ਸਨ 2011 ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਹੁਰਾਂ ਦੀ ਸਰਕਾਰ ਸੀ, ਉਦੋਂ ਮਮਤਾ ਬੈਨਰਜੀ ਰੇਲਵੇ ਮਿਨਿਸਟਰ ਸੀ ਗਵਰਨਮੈਂਟ ਆਫ ਇੰਡੀਆ ਦੇ। ਉਸ ਵਕਤ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਇਸ਼ੂ ਚੱਕਿਆ ਸੀ ਵੀ ਜਿਹੜਾ ਕਾਦੀਆਂ ਟੂ ਬਿਆਸ ਲਿੰਕ ਹੈ, ਇਹਦੀ ਬੜੀ ਵੱਡੀ ਮਹੱਤਤਾ ਹੈ, ਇਹ ਬਣਨਾ ਚਾਹੀਦਾ ਹੈ। ਉਸ ਤੋਂ ਬਾਅਦ ਠੰਡੇ ਬਸਤੇ 'ਚ ਪੈ ਗਿਆ, ਪੈਸੇ ਸੈਂਕਸ਼ਨ ਹੋਏ, ਕੰਮ ਰੁਕ ਗਿਆ, ਕਿਉਂਕਿ ਸਟੇਟ ਦੇ ਵਿੱਚ ਅਕਾਲੀ ਸਰਕਾਰ ਸੀ, ਉਹਨਾਂ ਨੇ ਜ਼ਮੀਨ ਜਿਹੜੀ ਸਟੇਟ ਨੇ ਲੈ ਕੇ ਦੇਣੀ ਸੀ, ਉਹ ਅਕਵਾਇਰ ਨਹੀਂ ਕਰਨ ਦਿੱਤੀ। ਉਸ ਤੋਂ ਬਾਅਦ ਹੁਣ ਜਦੋਂ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਅਹਿਮਦੀਆ ਜਮਾਤ ਵਾਲਿਆਂ ਨੇ ਅਪਰੋਚ ਕੀਤਾ ਔਰ ਮੈਂ ਉਹਨਾਂ ਨੂੰ ਰੇਲਵੇ ਮਿਨਿਸਟਰ ਜੀ ਕੋਲ ਲੈ ਕੇ ਗਿਆ, ਵੈਸ਼ਨਵ ਜੀ ਕੋਲ, ਔਰ ਬਿੱਟੂ ਸਾਹਿਬ ਦੀ ਡਿਊਟੀ ਲਾਈ, ਜਿਹੜੇ ਰਵਨੀਤ ਬਿੱਟੂ, ਜਿਹੜੇ Railway State Minister, Government of India ਦੇ ਸਟੇਟ ਮਿਨਿਸਟਰ ਨੇ, ਉਹਨਾਂ ਨੇ ਫਿਰ ਇਹ ਪ੍ਰੋਜੈਕਟ ਨੂੰ ਸਿਰੇ ਲਾਇਆ ਔਰ ਉਹਦੀ ਸੈਂਕਸ਼ਨ ਨਾਲ ਹੀ ਲੈ ਕੇ ਦਿੱਤੀ। ਸੈਂਕਸ਼ਨ ਦੀ ਜਿਹੜੀ ਰਿਪੋਰਟ ਫਾਈਨਲ ਸਾਈਨ ਨੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਜਦੋਂ ਕਮੇਟੀ ਬੈਠੀ, ਉਹਦੇ ਵਿੱਚ ਫਾਈਨਲ ਹੋਏਗਾ। ਸੈਂਕਸ਼ਨ ਕਰਕੇ ਜਦੋਂ ਕੋਈ ਸਕੀਮ ਜਾਂਦੀ ਹੈ ਤੇ ਉਹ ਸਮਝ ਲਓ ਪ੍ਰੋਜੈਕਟ ਸਿਰੇ ਚੜ੍ਹ ਜਾਂਦਾ ਹੈ। ਤੇ ਤੁਸੀਂ ਇਹਦੀ ਮਹੱਤਤਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕਾਦੀਆਂ ਜਿਹੜਾ ਹੈਗਾ, ਇਹ ਅਹਿਮਦੀਆ ਜਮਾਤ ਦਾ ਇੰਟਰਨੈਸ਼ਨਲ ਹੈੱਡਕੁਆਰਟਰ ਹੈਗਾ, ਮੁਸਲਿਮ ਜਮਾਤ ਦਾ। ਉਸ ਤੋਂ 10 ਤੋਂ 12 ਕਿਲੋਮੀਟਰ ਦੂਰ ਘੁਮਾਣ ਜਿਹੜਾ ਏਰੀਆ ਹੈ, ਜਿੱਥੋਂ ਦੀ ਗੱਡੀ ਜਾਣੀ ਹੈ, ਕਨੈਕਟ ਕਾਦੀਆਂ ਤੋਂ ਨਿਕਲ ਕੇ ਘੁਮਾਣ ਜਾਣੀ ਹੈ। ਘੁਮਾਣ ਹੈਗਾ ਬਾਬਾ ਨਾਮਦੇਵ, ਜਿਹੜੇ ਮਹਾਰਾਸ਼ਟਰ ਦੇ ਰਿਸ਼ੀ ਮੁਨੀ ਹੋਏ ਨੇ, ਉਹਨਾਂ ਨੇ 14 ਸਾਲ ਤਪ ਕੀਤਾ ਹੈ ਘੁਮਾਣ ਦੇ ਵਿੱਚ। ਸੋ ਬਹੁਤ ਸਾਰੇ ਮਹਾਰਾਸ਼ਟਰ ਦੇ ਜਿਹੜੇ ਲੋਕ ਨੇ, ਜਿਹੜੇ ਉਹਨਾਂ ਵਿੱਚ ਆਸਥਾ ਰੱਖਦੇ ਆ, ਉਹ ਬਾਬਾ ਨਾਮਦੇਵ ਦੇ ਹਰ ਸਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੱਥਾ ਟੇਕਣ ਘੁਮਾਣ ਆਉਂਦੇ ਆ। ਔਰ ਉਸ ਤੋਂ ਅੱਗੇ 20 ਕਿਲੋਮੀਟਰ ਅੱਗੇ ਰਾਧਾ ਸੁਆਮੀਆਂ ਦਾ ਹੈੱਡਕੁਆਰਟਰ ਬਿਆਸ ਆ ਜਾਂਦਾ। ਸੋ ਅਹਿਮਦੀਆ ਜਮਾਤ, ਘੁਮਾਣ ਬਾਬਾ ਨਾਮਦੇਵ ਤੇ ਡੇਰਾ ਬਿਆਸ, ਇਹ ਤਿੰਨਾਂ ਨੂੰ ਰਿਲੀਜੀਅਸ ਪਲੇਸਿਸ ਨੂੰ ਕਨੈਕਟ ਕਰਦਾ ਹੈ। ਕਿਉਂਕਿ ਜੇ ਕਿਸੇ ਨੇ ਰਾਧਾ ਸੁਆਮੀ ਡੇਰੇ ਤੇ ਜਾਣਾ ਹੈ ਤੇ ਉਹ ਪਹਿਲੇ ਇੱਥੋਂ ਬਟਾਲੇ ਜਾਂਦੇ, ਬਟਾਲੇ ਤੋਂ ਗਾਂਹ ਕੋਈ ਫੜ ਕੇ ਬਿਆਸ ਬੱਸ ਜਿਹੜੀ ਹੈ ਤੇ ਰਈਏ ਬਿਆਸ ਜਾ ਕੇ ਉਤਰਦੇ ਨੇ। ਇੱਥੋਂ ਟ੍ਰੇਨ ਆਈ ਤੇ ਉਹਨਾਂ ਨੇ 20 ਮਿੰਟਾਂ ਦੇ ਵਿੱਚ ਕਾਦੀਆਂ ਤੋਂ ਸਿੱਧਾ ਬਿਆਸ ਚਲ ਜਾਣਾ। ਹੁਣ ਇੱਕ ਤੁਹਾਨੂੰ ਮੈਂ ਹੋਰ ਗੱਲ ਨਿਊਜ਼ ਦੇਣਾ ਚਾਹੁੰਦਾ, ਜਦੋਂ ਇਹ ਸਾਡੀ ਰੇਲ ਲਿੰਕ ਬਣ ਜਾਂਦਾ ਹੈ, ਇੱਥੇ ਘੱਟੋ ਘੱਟ ਵੀ ਛੇ ਟ੍ਰੇਨਾਂ ਦਾ ਰੋਜ਼ ਦਾ ਆਉਣ ਜਾਣ ਦਾ ਜਿਹੜਾ ਉਹ ਬਣੇਗਾ। ਉਸ ਦਾ ਕਾਰਨ ਹੈ ਇਹ, ਜਦੋਂ ਤੁਸੀਂ ਇੱਥੋਂ ਬਿਆਸ ਜਾਂਦੇ ਹੋ ਨਾ, ਤੇ that means you get connected to entire India.
ਬਿਆਸ ਤੋਂ ਹਰ ਗੱਡੀ ਅੰਮ੍ਰਿਤਸਰ ਤੋਂ, ਚਾਹੇ ਉਹ ਵੰਦੇ ਭਾਰਤ ਹੈ, ਚਾਹੇ ਉਹ ਸ਼ਤਾਬਦੀ ਹੈ, ਤੁਹਾਨੂੰ ਬਿਆਸ ਹਰ ਗੱਡੀ ਰੁਕਦੀ ਹੈ 2-2, 3-3 ਮਿੰਟ ਲਈ। ਤੁਸੀਂ ਇੱਥੋਂ ਸਿੱਧੇ ਬਿਆਸ ਜਾਓ, ਬਿਆਸ ਤੋਂ ਜਿੱਧਰ ਜਾਣਾ, ਬੰਬੇ ਜਾਣਾ ਹੈ, ਕਿਸੇ ਨੇ ਦਿੱਲੀ ਜਾਣਾ ਹੈ, ਕਿਸੇ ਨੇ ਕਿਤੇ ਵੀ ਜਾਣਾ ਹੈ। ਅਦਰਵਾਈਜ਼ ਤੁਹਾਨੂੰ ਇੱਥੋਂ ਅੰਮ੍ਰਿਤਸਰ ਜਾਣਾ ਪੈਂਦਾ ਸੀ। ਕਾਦੀਆਂ ਤੋਂ ਪਹਿਲੇ ਅੰਮ੍ਰਿਤਸਰ ਜਾਓ, ਉੱਥੋਂ ਗੱਡੀ ਦੀ ਟਿਕਟ ਲਓ ਤੇ ਉੱਥੋਂ ਫਿਰ ਅੱਗੇ ਤੁਸੀਂ ਡੈਸਟੀਨੇਸ਼ਨ ਤੇ ਪਹੁੰਚ ਸਕਦੇ। ਤੋ ਇਹ ਬਹੁਤ ਵੱਡੀ ਯਾਨੀ ਕਿ ਇੱਕ ਮੰਗ ਸੀ। ਔਰ ਜਦੋਂ ਹਰ ਸਾਲ ਜਮਾਤੇ ਅਹਿਮਦੀਆ ਦਾ ਨਵੰਬਰ ਦਸੰਬਰ ਚ ਫੰਕਸ਼ਨ ਹੁੰਦਾ ਹੈ, ਸਾਲਾਨਾ ਜਲਸਾ, ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਾਕਿਸਤਾਨ ਤੋਂ, ਬਾਹਰਲੇ ਮੁਲਕਾਂ ਦੇ ਵਿੱਚੋਂ ਲੋਕ ਆਉਂਦੇ ਨੇ ਕਾਦੀਆਂ। ਉਦੋਂ ਗੱਡੀ ਦੀ ਸਹੂਲਤ ਨਾ ਹੋਣ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਤਾਂ ਮੈਂ ਸਮਝਦਾ ਇੱਕ ਬਹੁਤ ਵੱਡੀ ਮੰਗ ਜਿਹੜੀ 1929 ਦੇ ਵਿੱਚ ਇਹ ਜਦੋਂ ਉਦੋਂ ਪ੍ਰੋਜੈਕਟ ਸਿਰੇ ਲੱਗ ਜਾਣਾ ਸੀ, ਉਸ ਤੋਂ ਬਾਅਦ ਪਾਰਟੀਸ਼ਨ ਹੋ ਗਿਆ 47 ਚ, ਇਹ ਗੱਲ ਆ ਨਹੀਂ ਸਕੀ, ਕਿਉਂਕਿ ਪਹਿਲੇ ਇੰਡੀਆ ਦੇ ਰੇਲਵੇ ਮਿਨਿਸਟਰ ਜਿਹੜੇ ਸੀਗੇ ਜੁਆਇੰਟ ਅੰਡਰ ਲਾਰਡ ਮਾਊਂਟਬੈਟਨ ਜਦੋਂ ਵਾਇਸਰਾਏ ਸੀ, ਉਹ ਸਰ ਜ਼ਫਰੁੱਲਾ ਖਾਂ ਕਾਦੀਆਂ ਵਾਲੇ ਸੀ। ਉਹ ਰੇਲਵੇ ਤਾਂ ਕਾਦੀਆਂ ਤੱਕ ਲਾਈਨ ਆਈ ਸੀ ਤੇ ਅੱਗੇ ਇੱਕ ਲਾਈਨ ਸੈਂਕਸ਼ਨ ਹੋ ਗਈ ਸੀ, ਫॉर ਸਮ ਰੀਜ਼ਨ ਉਹ ਲਾਈਨ ਕਿਉਂ ਨਹੀਂ ਉਸ ਵਕਤ ਬਣ ਸਕੀ, ਫਿਰ ਪਾਰਟੀਸ਼ਨ ਹੋ ਗਿਆ। ਤੇ ਇਹ ਸਾਡੀ ਜਿਹੜੀ ਕਹਿੰਦੇ ਨੇ ਨਾ ਵੀ ਗੁਰੂ ਮਹਾਰਾਜ ਨੇ ਜਦੋਂ ਕਿਸੇ ਨੂੰ ਕਿਸੇ ਦੇ ਹੱਥੋਂ ਕੋਈ ਕੰਮ ਕਰਾਉਣਾ ਹੋਏ, ਤੇ ਮੈਂ ਸਮਝਦਾ ਇਹ ਬਾਜਵਾ ਪਰਿਵਾਰ ਦੇ ਲੇਖੇ ਚੀਜ਼ ਲੱਗੀ ਸੀ, ਉਹ ਅਸੀਂ ਕੰਮ ਨੂੰ ਨੇਪਰੇ ਚਾੜਿਆ। ਬਟਾਲੇ ਦੇ ਵਿੱਚ ਬਹੁਤ ਜ਼ਿਆਦਾ ਇਹੋ ਜਿਹਾ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਮੈਂ ਪਹਿਲੀ ਵਾਰ ਵੇਖਿਆ ਪੋਲੀਟੀਕਲ ਆਪਣੇ ਕਰੀਅਰ 'ਚ ਵੀ ਲੋਕਾਂ 'ਚ ਉਤਸ਼ਾਹ ਹੀ ਨਹੀਂ ਸੀ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਲੜਨ ਦੀ। ਜਾਂ ਲੋਕਾਂ ਦਾ ਮਨ ਮਰ ਚੁੱਕਾ ਹੈ, ਜਾਂ ਸਰਕਾਰ ਦੇ ਪੱਲੇ ਕੁਝ ਨਹੀਂ, ਲੋਕ ਕਹਿੰਦੇ ਨੇ ਵੀ ਇਹਦਾ ਕਰਨ ਦਾ ਫਾਇਦਾ ਕੋਈ ਨਹੀਂ। ਚਾਹੇ ਪਾਰਟੀ ਜਿਹੜੀ ਹੁਣ ਪਾਵਰ 'ਚ ਹੈ, ਆਮ ਆਦਮੀ ਪਾਰਟੀ, ਉਹਨੂੰ ਵੀ ਕੈਂਡੀਡੇਟ ਲੱਭਣ ਤੇ ਖੜੇ ਕਰਨ ਦੇ ਵਿੱਚ ਦਿੱਕਤ ਹੋਈ। ਨਹੀਂ ਤੇ ਜਦੋਂ ਸਰਕਾਰਾਂ ਦੇ ਵਿੱਚ ਤੁਸੀਂ ਪਾਵਰ 'ਚ ਹੋ ਤੇ ਤੁਹਾਡੇ ਕੋਲ ਤੇ ਇੱਕ ਇੱਕ ਜਗ੍ਹਾ ਤੇ 10-10 ਕੈਂਡੀਡੇਟ ਹੁੰਦੇ ਨੇ। ਪਰ ਲੋਕਾਂ ਦਾ ਮੈਂ ਸਮਝਦਾ ਵੀ ਇੱਕ ਵੇਸਟੇਜ ਆਫ ਟਾਈਮ, ਮਨੀ, ਇਹ ਸਰਕਾਰ ਦੀ ਜਿਹੜੀ ਇਲੈਕਸ਼ਨ ਹੈ ਨਾ, ਕਿਉਂਕਿ ਹੋਣੀ ਸਰਕਾਰ ਦੇ ਹਿਸਾਬ ਨਾਲ ਹੀ ਚਾਹੀਦੀ ਹੈ, ਤੇ ਜਦੋਂ ਸਰਕਾਰ ਬਣੇ ਤੇ ਉਹਨਾਂ ਦੀ ਨੋਮੀਨੇਸ਼ਨਸ ਹੋ ਜਾਣੀਆਂ ਚਾਹੀਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕੁਝ ਇਸ ਕਿਸਮ ਦੀਆਂ ਚੇਂਜਸ ਆ ਜਾਣ, ਪਰ ਲੜਾਈ ਗਹਿ ਗਜ ਬੀਜੇਪੀ ਨੂੰ ਪਹਿਲੀ ਵਾਰ ਮੌਕਾ ਮਿਲਿਆ ਪਿੰਡਾਂ 'ਚ ਜਾ ਕੇ ਕੰਮ ਕਰਨ ਦਾ, ਕਿਉਂਕਿ ਬਲਾਕ ਸੰਮਤੀ ਮਤਲਬ ਤੁਸੀਂ ਹਰ ਪਿੰਡ ਵਿੱਚ ਟੱਚ ਕਰੋਗੇ, ਤੁਹਾਡੇ ਕੈਂਡੀਡੇਟ ਨੇ। ਜ਼ਿਲ੍ਹਾ ਪਰਿਸ਼ਦ ਦੇ ਵਿੱਚ ਇੱਕ ਕੈਂਡੀਡੇਟ ਕੋਲ 50-50, 55-55 ਪਿੰਡ ਨੇ, ਦੋ ਸਾਡੇ ਕੈਂਡੀਡੇਟ ਨੇ। ਸੋ ਇਹ ਮੈਂ ਸਮਝਦਾ ਇੱਕ ਬੜਾ ਸਾਡੇ ਲਈ, ਮੈਂ ਆਪਣੇ ਆਪ ਨੂੰ ਸਮਝਦਾ ਵੀ ਮੇਰੇ ਲਈ ਇੱਕ ਅਹਿਮ ਮੌਕਾ ਮਿਲਿਆ।
ਵੀ ਮੈਂ ਪਿੰਡਾਂ ਵਿੱਚ ਜਾ ਕੇ ਮੈਨੂੰ ਮੌਕਾ ਮਿਲੇਗਾ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਨ ਦਾ, ਮੋਦੀ ਜੀ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਦਾ differentiation between BJP, Congress and Aam Aadmi Party ਲੋਕਾਂ ਦੇ ਫੈਸਲੇ ਕਚਹਿਰੀ 'ਚ ਰੱਖਣਾ ਹੈ। ਇਸ ਤੋਂ ਪਹਿਲੇ ਤੇ ਭਾਰਤੀ ਜਨਤਾ ਪਾਰਟੀ ਦਾ ਬੰਦਾ ਹੀ ਕੋਈ ਨਹੀਂ ਸੀ ਗਿਆ ਕਦੀ ਪਿੰਡਾਂ ਦੇ ਵਿੱਚ, ਤੇ ਉਹ ਮੋਦੀ ਦੇ ਕੰਮ ਦੇ ਕੀ ਦੱਸਣਾ ਸੀਗਾ। ਸੋ ਹੁਣ ਮੌਕਾ ਮਿਲਿਆ ਹੈ, ਹਰ ਬੰਦਾ ਜਿਹੜਾ ਪਾਰਟੀ ਨੂੰ ਅਗਾਂਹ ਵਧਾਉਣਾ ਚਾਹੁੰਦਾ ਹੈ, ਉਹ ਇੱਕ ਪਿੰਡਾਂ ਦੇ ਵਿੱਚ ਆਪਣੀ ਪਾਰਟੀ ਦਾ ਪੱਖ ਜਿਹੜਾ ਉੱਥੇ ਰੱਖਿਆ ਜਾਊਗਾ ਔਰ ਲੋਕ ਉਸ ਦੇ ਉੱਤੇ ਫਿਰ ਫੈਸਲਾ ਕਰਨਗੇ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਣੀ। ਬਹੁਤ ਘਟੀਆ ਸੋਚ, ਕੋਈ ਐਮਐਲਏ ਮੈਂ ਸਮਝਦਾ ਏਡੀ ਗਿਰੀ ਹੋਈ ਸੋਚ ਦਾ ਨਹੀਂ ਹੋਣਾ ਚਾਹੀਦਾ। ਦਸਤਾਰ ਜਿਹੜੀ ਹੈ, ਤੁਸੀਂ ਪਾਵਰ 'ਚ ਹੋ, ਤੁਸੀਂ ਪਾਵਰ ਤੋਂ ਬਾਹਰ, ਜਿਹੜਾ ਬੰਦਾ ਉਹਨੂੰ ਪੱਗਾਂ ਨੂੰ ਲੱਥਣ ਦੀਆਂ ਗੱਲਾਂ ਕਰਦਾ ਹੈ, ਮੈਂ ਸਮਝਦਾ ਉਹਨੂੰ ਪਹਿਲੇ ਤੇ ਪੰਥ ਚੋਂ ਛੇਕਿਆ ਜਾਣਾ ਚਾਹੀਦਾ। ਪੱਗ ਤਾਂ ਸਿਰ ਦਾ ਤਾਜ ਹੁੰਦਾ ਹੈ। ਜੇ ਸਿੱਖ ਦੇ ਤਾਜ ਨੂੰ ਤੁਸੀਂ ਪੈਰਾਂ 'ਚ ਰੋਲਣ ਦੀ ਗੱਲ ਕਰੋਗੇ ਤੇ ਮੈਂ ਸਮਝਦਾ ਉਹ ਐਮਐਲਏ ਰਹਿਣ ਦੇ ਲਾਇਕ ਹੈ ਨਹੀਂ ਔਰ ਇਹਨੂੰ ਮਾਫੀ ਮੰਗਣੀ ਚਾਹੀਦੀ ਹੈ।